ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਖੰਡਵਾਦ ਦੀ ਇੱਕ ਹੋਰ ਵੀਡੀਓ ਲੈ ਕੇ ਹਾਜ਼ਰ ਹਾਂ। ਪਖੰਡਵਾਦ ਦੀਆਂ ਹਾਂ ਜਿੰਨੀਆਂ ਵੀ ਵੀਡੀਓ ਨੇ, ਸਭ ਤੋਂ ਅੱਗੇ ਇਹਨਾਂ ਪਖੰਡੀਆਂ ਦੇ ਵਿੱਚ ਜਿਹੜੀਆਂ ਜਨਾਨੀਆਂ ਨੇ, ਉਹ ਜਿਹੜੀਆਂ ਕਿ ਸਾਹਮਣੇ ਆਉਂਦੀਆਂ ਨੇ। ਤਾਂ ਫਿਰ ਐਵੇਂ ਨਹੀਂ ਕਹਿੰਦੇ ਕਿ ਚਲੋ ਕੀ ਕਹਿਣਾ, ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਨਾਨੀਆਂ ਨੇ ਪਖੰਡਵਾਦ ਦੇ ਵਿੱਚ ਇਸ ਕਦਰ ਆਪਣੀ ਦੌੜ ਚਲਾਈ ਹੋਈ ਹੈ ਕਿ ਅੱਜ ਥਾਂ ਥਾਂ ਦੇ ਉੱਤੇ ਜੇ ਸਭ ਤੋਂ ਵੱਧ ਡੇਰੇ ਨੇ ਤਾਂ ਜਨਾਨੀਆਂ ਦੇ ਨੇ। ਇੱਥੋਂ ਅਸੀਂ ਇਹ ਵੀ ਕਹਿਣ ਤੋਂ ਮਨਾ ਨਹੀਂ ਕਰ ਸਕਦੇ ਕਿ ਬੰਦੇ ਵੀ ਘੱਟ ਨਹੀਂ, ਬੰਦਿਆਂ ਨੇ ਵੀ ਬਹੁਤ ਡੇਰੇ ਚਲਾਏ ਹੋਏ ਨੇ। ਉਹਨਾਂ ਦੇ ਵੱਲੋਂ ਵੀ ਸਿਰ ਸਿਰ ਘੁਮਾ ਕੇ ਲੋਕਾਂ ਨੂੰ ਚੰਗੇ ਚਕਮੇ ਦਿੱਤੇ ਜਾਂਦੇ ਨੇ, ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਇਆ ਜਾ ਰਿਹਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਨਾਨੀ ਜਿਹੜੀ ਕਿ ਆਪਦੇ ਆਪ ਨੂੰ ਮਾਤਾ ਕਹਿੰਦੀ ਹੈ ਤੇ ਦੂਸਰੀ ਜਨਾਨੀ ਜਿਹਦੇ ਵਾਲ ਫੜੇ ਹੋਏ ਨੇ, ਉਹਦੇ ਵਿੱਚੋਂ ਭਾਈ ਇਹ ਭੂਤ ਕੱਢ ਰਹੀ ਹੈ। ਪਹਿਲਾਂ ਤਾਂ ਉਹਨੂੰ ਜਲ ਪਿਲਾਇਆ ਜਾਂਦਾ ਤੇ ਜਲ ਪਿਲਾਉਣ ਤੋਂ ਬਾਅਦ ਫਿਰ ਜਿਹੜੀ ਉਹਦੇ ਵਿੱਚੋਂ ਉੱਪਰੀ ਸ਼ੈ ਵੜੀ ਹੋਈ ਆ, ਉਹਦੇ ਨਾਲ ਮਾਤਾ ਦੀਆਂ ਗੱਲਾਂ ਹੁੰਦੀਆਂ ਨੇ ਸਿੱਧੀਆਂ ਵੀ ਹਾਂ ਤੂੰ ਦੱਸ ਇਹਨੂੰ ਕਦੋਂ ਛੱਡੇਂਗੀ, ਤੂੰ ਕਿਉਂ ਇਹਦਾ ਸਰੀਰ ਖਰਾਬ ਕੀਤਾ ਹੋਇਆ, ਇੱਦਾਂ ਕੀਤਾ ਹੋਇਆ। ਤੁਸੀਂ ਦੇਖ ਲਓ ਵੀ ਜਿਹੜੀਆਂ ਇਹ ਭੂਤ ਪ੍ਰੇਤਾਂ ਹੋ ਗਈਆਂ, ਜਿੰਨ ਹੋ ਗਏ, ਚੁੜੇਲਾਂ ਹੋ ਗਈਆਂ, ਹੋਰ ਪਤਾ ਨਹੀਂ ਕੀ ਕੀ ਹੁੰਦੇ ਨੇ, ਜਿਹੜਾ ਵੀ ਕੁਝ ਹੈ, ਉਹ ਸਿਰਫ ਜਿਹੜੇ ਅਜਿਹੇ ਪਖੰਡੀ ਹੁੰਦੇ ਨੇ ਉਹਨਾਂ ਦੇ ਨਾਲ ਸਿੱਧੀ ਗੱਲਬਾਤ ਹੁੰਦੀ ਹੈ ਤੇ ਇਹਨਾਂ ਨੂੰ ਕੁਛ ਨਹੀਂ ਕਹਿੰਦੀ, ਨਾ ਹੀ ਇਹਨਾਂ ਦੇ ਵਿੱਚ ਵੜਦੀ ਆ ਕੋਈ, ਨਾ ਹੀ ਇਹਨਾਂ 'ਚ ਜਿੰਨ ਵੜੇ, ਨਾ ਇਹਨਾਂ 'ਚ ਭੂਤ ਵੜੇ। ਜਦ ਕਿ ਇਹ ਜਿੰਨਾਂ ਭੂਤਾਂ ਪ੍ਰੇਤਾਂ ਦੇ ਵਿੱਚ ਰਹਿੰਦੇ ਨੇ, ਫਿਰ ਵੀ ਇਹਨਾਂ ਦਾ ਕੋਈ ਬਾਲ ਬਾਂਕਾ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਭਾਈ ਇਹ ਸੱਚੇ ਦਿਲੋਂ ਜਿਹੜੇ ਕਿ ਦੇਵੀ ਦੇਵਤੇ ਦੀ ਪਾਠ ਪੂਜਾ ਕਰਦੀਆਂ ਨੇ, ਜੋਤ ਲਾਉਂਦੀਆਂ ਨੇ ਤੇ ਫਿਰ ਸ਼ਕਤੀਆਂ ਜਿਹੜੀਆਂ ਮਾਤਾ ਨੇ ਇਹਨਾਂ ਨੂੰ ਦੇ ਦਿੱਤੀ ਆ ਵੀ ਭਾਈ ਅਸੀਂ ਤਾਂ ਹੁਣ ਚਲੋ ਜੋ ਉਹਨਾਂ ਨੇ ਕਰ ਦਿੱਤਾ ਨਾ ਦੇਵੀ ਦੇਵਤਿਆਂ ਨੇ, ਉਹ ਅਜਿਹੇ ਲੋਕ ਨਹੀਂ ਕਰ ਸਕਦੇ। ਪਰ ਇਹ ਸੋਚਦੇ ਨੇ ਵੀ ਸਾਨੂੰ ਮਾਤਾ ਨੇ ਸ਼ਕਤੀਆਂ ਦੇ ਦਿੱਤੀਆਂ, ਹਾਂ ਮਾਤਾ ਨੇ ਤਾਂ ਤੁਸੀਂ ਇੰਨੇ ਵਿਹਲੇ ਕਰ ਰੱਖੇ ਆ ਕਿ ਉਹ ਤੁਹਾਡੇ ਵਰਗੇ ਜਣੇ ਖਣੇ ਪਾਪੀ ਰੂਹਾਂ ਦੇ ਵਿੱਚ ਆਉਣ ਲੱਗ ਜਾਣਗੇ, ਪਵਿੱਤਰ ਆਤਮਾਵਾਂ ਜੋ ਸਾਡੇ ਦੇਵੀ ਦੇਵਤੇ ਨੇ। ਤਾਂ ਤੁਸੀਂ ਕਿਵੇਂ ਭਰੋਸਾ ਕਰ ਸਕਦੇ ਹੋ ਕਿ ਜਿਹੜੇ ਜਿੰਨ ਪ੍ਰੇਤ ਤੁਸੀਂ ਕਹਿੰਦੇ ਹੋ ਸਾਡੇ ਵਿੱਚ ਵੜ ਗਏ, ਵੀ ਇਹਨਾਂ ਨੂੰ ਕਿਉਂ ਨਹੀਂ ਕੁਝ ਕਹਿੰਦੇ, ਇਹਨਾਂ ਦੇ ਕੋਲ ਕੁਝ ਨਹੀਂ ਹੁੰਦਾ? ਇਹ ਤਾਂ ਤੁਹਾਨੂੰ ਲੱਗਦਾ ਤੁਹਾਡੇ ਸਾਹਮਣੇ ਇਹਨਾਂ ਨੇ ਤਸਵੀਰ ਹੀ ਅਜਿਹੀ ਬਣਾਈ ਹੋਈ ਆ, ਆਪਣੇ ਆਪ ਨੂੰ ਪੇਸ਼ ਹੀ ਇਸ ਤਰੀਕੇ ਦੇ ਨਾਲ ਕੀਤਾ ਹੋਇਆ ਹੈ ਕਿ ਤੁਹਾਨੂੰ ਸੱਚੀ ਯਕੀਨ ਆ ਜਾਂਦਾ ਕਿ ਵਾਕਈ ਬਈ ਇਹਦੇ ਵਿੱਚ ਕੁਝ ਹੈਗਾ ਆ, ਤਾਂ ਹੀ ਤਾਂ ਜਿਹੜੀਆਂ ਭੂਤਾਂ ਪ੍ਰੇਤਾਂ ਚਿੰਬੜੇ ਹੋਈਆਂ ਨੇ ਉਹ ਸਾਨੂੰ ਇਹ ਦੁੱਖ ਪਹੁੰਚਾਉਂਦੇ ਨੇ, ਇਹਨਾਂ ਨੂੰ ਕਿਉਂ ਨਹੀਂ ਕੁਝ ਕਹਿੰਦੀਆਂ? ਤੁਸੀਂ ਵਹਿਮ ਕਰ ਲਿਆ ਕਿ ਸਾਡੇ ਅੰਦਰ ਕੁਝ ਹੈਗਾ ਤਾਂ ਹੀ ਮੇਰਾ ਸਰੀਰ ਦੁਖਦਾ। ਤੁਹਾਨੂੰ ਵਹਿਮ ਹੋ ਜਾਂਦਾ ਕਿ ਸ਼ਾਇਦ ਅਸੀਂ ਇੱਦਾਂ ਹੋ ਗਏ ਹਾਂ ਜਾਂ ਸਾਡੇ ਘਰ ਦੇ ਵਿੱਚ ਕੁਝ ਅਜਿਹਾ ਹੋ ਰਿਹਾ ਤਾਂ ਵਾਕਈ ਸਾਡੇ ਘਰ ਦੇ ਵਿੱਚ ਕਿਸੇ ਨੇ ਕੁਝ ਕਰਾ ਦਿੱਤਾ। ਤਾਂ ਅਜਿਹਾ ਕੁਝ ਨਹੀਂ ਹੁੰਦਾ ਭਾਈ, ਇਹਨਾਂ ਚੀਜ਼ਾਂ ਤੋਂ ਬਚੋ, ਪਖੰਡਵਾਦ ਤੋਂ ਦੂਰ ਰਹੋ। ਜੇਕਰ ਤੁਹਾਡੇ ਕੋਲ ਵੀ ਅਜਿਹੀ ਕੋਈ ਪਖੰਡਵਾਦ ਦੀ ਵੀਡੀਓ ਹੁੰਦੀ ਹੈ ਜਾਂ ਤੁਹਾਨੂੰ ਲੱਗਦਾ ਕਿ ਵਾਕਈ ਪਖੰਡਵਾਦ ਤੋਂ ਲੋਕਾਂ ਨੂੰ ਸੁਚੇਤ ਕਰਨਾ ਚਾਹੀਦਾ ਹੈ, ਸਾਡੇ ਵੱਲੋਂ ਵੀ ਇਹ ਪਹਿਲ ਕਦਮੀ ਕੀਤੀ ਜਾ ਰਹੀ ਹੈ ਕਿ ਲੋਕਾਂ ਨੂੰ ਪਖੰਡਵਾਦ ਦੇ ਵਿੱਚੋਂ ਕੱਢਿਆ ਜਾਵੇ। ਚਾਹੇ ਤੁਹਾਨੂੰ ਸਕਰੀਨ ਦੇ ਉੱਤੇ ਵੀਡੀਓ ਦੀ ਜਗ੍ਹਾ ਤੁਹਾਨੂੰ ਸਿਰਫ ਤਸਵੀਰਾਂ ਦਿਖਾਈਆਂ ਜਾਣ ਤਾਂ ਤੁਹਾਨੂੰ ਪੂਰਾ ਮੈਟਰ ਜ਼ਰੂਰ ਦੱਸਿਆ ਜਾਊਗਾ ਕਿ ਕਿਵੇਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਅਜਿਹੇ ਲੋਕ। ਤਾਂ ਇਹਨਾਂ ਲੋਕਾਂ ਤੋਂ ਬਚੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਪਖੰਡਵਾਦ ਖਤਮ ਹੋਣਾ ਚਾਹੀਦਾ, ਤੁਹਾਡੇ ਕੋਲ ਵੀਡੀਓਜ਼ ਹੁੰਦੀਆਂ ਸਾਡੇ ਨਾਲ ਸਾਂਝੀ ਕੀਤੀ ਜਾਵੇ ਤੇ ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਲੋਕਾਂ ਤੱਕ ਇਹ ਜਿਹੜਾ ਸੁਨੇਹਾ ਉਹ ਪਹੁੰਚਦਾ ਹੋਵੇ। Bureau report, Chankata news.